ਮੇਰੇ ਤੋਂ ਨਾ 6 ਇੰਚ ਲੰਬਾ ਇੱਕ ਸਰੀਰ। ਕਹਿੰਦਾ, ਭਾਈ ਸਾਹਿਬ ਸਾਈਡ ਤੇ ਆਇਓ। ਆਖੋ ਸਤਨਾਮ।
ਵਾਹਿਗੁਰੂ।
ਮੈਨੂੰ ਕਹਿੰਦਾ ਸਾਈਡ ਤੇ ਆਇਓ। ਸਾਡਾ ਥੋੜਾ ਜਿਹਾ ਰੋਜ਼ ਦਾ ਹੀ ਕੰਮ ਹੈ। ਮੈਂ ਕਿਹਾ ਇਹਨੂੰ ਕੋਈ ਗੱਲ ਚੰਗੀ ਨਹੀਂ ਲੱਗੀ ਬਾਬਾ ਜੀ ਦੀ। ਆਖੋ ਸਤਨਾਮ। ਵੀ ਤਾਂ ਹੀ ਮੈਨੂੰ ਕਹਿੰਦਾ ਸਾਈਡ ਤੇ ਆਇਓ, ਵੀ ਕੀਰਤਨ 'ਚ ਕੋਈ ਗੱਲ ਨਹੀਂ, ਉਹ ਪ੍ਰੇਮ ਦੀ ਗੱਲ ਨਹੀਂ ਕਈ ਵਾਰੀ ਬਰਦਾਸ਼ਤ ਹੁੰਦੀ। ਮੈਂ ਆ ਗਿਆ ਸਾਈਡ ਤੇ, ਮੈਂ ਕਿਹਾ ਦੱਸੋ। ਮੈਨੂੰ ਕਹਿੰਦਾ ਮੈਨੂੰ ਜਾਣਦੇ ਹੋ? ਮੈਂ ਕਿਹਾ ਜੀ ਨਹੀਂ। ਕਹਿੰਦਾ ਮੈਂ ਅੰਮ੍ਰਿਤਸਰ ਦਾ ਵੱਡਾ ਡਾਕਟਰ ਹਾਂ, MD Paramjit Singh Rana. ਮੈਂ ਨਾਂ ਤਾਂ ਲਿਆ, ਪੁੱਛ ਲਓ ਜਾ ਕੇ। ਕਹਿੰਦਾ ਮੈਂ ਅੰਮ੍ਰਿਤਸਰ ਦਾ ਵੱਡਾ ਡਾਕਟਰ ਹਾਂ, ਬਹੁਤਾ ਨਾਂ ਛੋਟਾ ਹੀ ਲੈਂਦੇ ਮੇਰਾ ਰਾਣਾ MD, ਤੇ ਮੈਂ ਆਪਰੇਸ਼ਨ ਕਰਦਾ। ਕਹਿੰਦਾ ਤੁਸੀਂ ਬਾਬਾ ਜੀ ਦੇ ਬਚਨ ਸੁਣਾਇਆ, ਮੈਨੂੰ ਕਹਿਣ ਲੱਗਾ ਵੀ 20-25 ਚਾਂਸ ਮੇਰੀਆਂ ਅੱਖਾਂ ਸਾਹਮਣੇ ਹੋਏ ਆ, ਪਰ ਮੈਂ ਤੁਹਾਨੂੰ ਇੱਕੋ ਹੀ ਸੁਣਾਵਾਂਗਾ। ਤੇ ਮੇਰਾ ਸਿਰ ਝੁਕਿਆ ਬਾਬਾ ਜੀ ਅੱਗੇ। ਮੈਂ ਕਿਹਾ ਬਾਬਾ ਜੀ, ਮੈਂ ਸਮਝਦਾ ਸਾਂ ਵੀ ਕੋਈ ਗਲਤੀ ਲੱਭੂਗਾ, ਇਹ ਤੇ ਆਪਣਾ ਹੀ ਭਰਾ ਨਿਕਲਿਆ। ਆਖੋ ਸਤਨਾਮ। ਇਹ ਵੀ ਤੁਹਾਡਾ ਹੀ ਭਗਤ ਹੈ। ਉਹਨੇ ਬਚਨ ਸੁਣਾਇਆ ਜੀ, ਕੋਈ 50-55 ਸਾਲ ਦੀ ਮਾਤਾ, ਉਹਦੀ ਛਾਤੀ 'ਚ ਗਿਲਟੀਆਂ ਹੋ ਗਈਆਂ। ਇਹ ਡਾਕਟਰ ਸੁਣਾ ਰਿਹਾ, ਜਾ ਕੇ ਪੁੱਛ ਸਕਦੇ ਹੋ। ਕਹਿੰਦੇ ਐਕਸਰਾ ਹੋਇਆ, ਗਿਲਟੀਆਂ ਨਿਕਲੀਆਂ। ਕਹਿੰਦੇ ਮੈਂ ਮਾਤਾ ਨੂੰ ਕਿਹਾ ਆਪਰੇਸ਼ਨ ਹੋਣਾ। ਉਹ ਅੱਗੋਂ ਮਾਤਾ ਕਹਿੰਦੀ ਜੀ ਕਿੰਨੇ ਕੁ ਪੈਸੇ ਲੱਗਣਗੇ? ਕਹਿੰਦੇ ਮੈਂ ਆਖਿਆ ਜੀ 20,000 ਲੱਗੇਗਾ, ਜੇ ਤੁਸੀਂ ਕਰਾਉਣਾ ਹੈ ਤੇ 10,000 ਐਡਵਾਂਸ, 10 ਆਪਰੇਸ਼ਨ ਤੋਂ ਬਾਅਦ ਦੇ ਦੇਣਾ। ਕਹਿੰਦੇ ਉਹਨਾਂ ਨੇ 10,000 ਦੇ ਦਿੱਤਾ, ਕੁਝ ਦਵਾਈਆਂ ਦੇ ਦਿੱਤੀਆਂ ਲਿਖਣ ਖਾਣ ਵਾਸਤੇ, ਆਪਰੇਸ਼ਨ ਦੀ ਡੇਟ ਦੇ ਦਿੱਤੀ ਵੀ ਪਰਸੋਂ ਚੌਥ ਹੋ ਜਾਏਗਾ। ਉਹ ਮੈਨੂੰ ਡਾਕਟਰ ਬਚਨ ਸੁਣਾ ਰਿਹਾ ਹੈ ਰਾਣਾ ਜੀ। ਕਹਿੰਦੇ ਮੈਨੂੰ ਇੱਕਦਮ ਅਗਲੇ ਦਿਨ ਬਾਹਰ ਜਾਣਾ ਪੈ ਗਿਆ ਵਿਦੇਸ਼ ਵਿੱਚ। ਕਹਿੰਦੇ ਮੈਂ ਮਾਤਾ ਨੂੰ ਫੋਨ ਕੀਤਾ, 10 ਦਿਨ ਲਈ ਮੈਂ ਵਿਦੇਸ਼ ਜਾ ਰਿਹਾ, ਤੇ ਗਿਲਟੀ ਦਾ ਆਪਰੇਸ਼ਨ ਇਹੋ ਜਿਹਾ ਹੁੰਦਾ ਵੀ ਹਫਤਾ 10 ਦਿਨ ਅੱਗੇ ਪਿੱਛੇ ਵੀ ਹੋ ਸਕਦਾ, ਤੇ ਮੈਂ ਹੁਣ ਤੋਂ 15 ਦਿਨ ਬਾਅਦ ਤੁਹਾਡਾ ਆਪਰੇਸ਼ਨ ਕਰਾਂਗਾ ਆ ਕੇ। ਫੋਨ ਕਰਤਾ, ਹੋ ਗਿਆ। ਸੰਗਤ ਜੀ, ਇਹ ਉਹ ਡਾਕਟਰ ਨੇ ਬਚਨ ਸੁਣਾਇਆ। ਉਹ ਮਾਤਾ ਸ਼ਹੀਦਾਂ ਤੇ ਬੈਠੀ ਹੋਈ ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀਵਿੰਡ ਚੌਂਕ ਉਹਦੀ ਇੱਕ ਸਹੇਲੀ ਗੁਰਮੁਖ, ਉਹਨੇ ਪੁੱਛ ਲਿਆ, ਬੜੀ ਉਦਾਸ ਬੈਠੀ ਹੈ। ਉਹ ਮਾਤਾ ਕੋ ਕਹਿੰਦੀ, ਕੱਲ ਮੇਰਾ ਆਪਰੇਸ਼ਨ ਸੀ, ਡਾਕਟਰ ਨੂੰ ਬਾਹਰ ਜਾਣਾ ਪੈ ਗਿਆ, ਛਾਤੀ 'ਚ ਗਿਲਟੀ ਹੈ ਤੇ ਮੈਂ ਉਹ ਕਰਕੇ ਫਿਰ ਆਪਰੇਸ਼ਨ ਮਿਸ ਹੋ ਗਿਆ, ਥੋੜਾ ਉਦਾਸ ਹਾਂ। ਤੇ ਅੱਗੋਂ ਗੁਰਮੁਖ ਸਹੇਲੀ ਕਹਿੰਦੀ ਹੈ ਵੀ ਤੈਨੂੰ ਤੇ 15 ਦਿਨ ਦਾ ਸਮਾਂ ਮਿਲ ਗਿਆ, ਤੂੰ 15 ਦਿਨ ਹਾਜ਼ਰੀ ਲਾ। ਕਹਿੰਦੀ ਕੀ ਕਰਾਂ? ਉਹ ਸਹੇਲੀ ਕਹਿੰਦੀ ਤੂੰ ਬਾਬਾ ਜੀ ਦੇ ਦਰ ਤੇ ਬਹਿ ਕੇ ਦੋ ਸੁਖਮਨੀ ਸਾਹਿਬ ਦੇ ਪਾਠ ਰੋਜ਼ ਕਰ। ਹੁਣ ਇਹ ਗੱਲ ਦੂਜੇ ਬੰਨੇ ਨਾ ਖੜਿਓ, ਮੈਨੂੰ ਬੋਲਣੀ ਪੈਣੀ ਹੈ। ਦੂਜਾ ਗੁਰਮੁਖ ਸਹੇਲੀ ਨੇ ਕੀ ਕਿਹਾ ਵੀ ਜਿਹੜੀ ਜੋਤ ਹੈ ਨਾ, ਜੋਤ ਜਿੱਥੇ ਜਗਦੀ, ਇਹਨੂੰ ਦੂਜੇ ਬੰਨੇ ਨਾ ਖੜਿਓ, ਸ਼ਰਧਾ ਵਾਲਿਆਂ ਵਾਸਤੇ ਬੜਾ ਕੁਝ ਹੈ। ਵੀ ਉਹ ਜੋਤ ਦਾ ਹਲਕਾ ਜਿਹਾ ਭਾਵੇਂ ਘਿਓ ਲੈ ਕੇ ਨਾ, ਮਾੜਾ ਜਿਹਾ ਹੀ ਉਹ ਜਗ੍ਹਾ ਤੇ ਮਲਣਾ ਜਿੱਥੇ ਮੁਸ਼ਕਲ ਹੈ। ਤੇ ਰੋਜ਼ ਅਰਦਾਸ ਕਰ ਦੇਗ ਲੈ ਕੇ, ਬਾਬਾ ਜੀ 15 ਦਿਨ ਆਪਰੇਸ਼ਨ ਹੈ, ਠੀਕ ਠਾਕ ਹੋ ਜੇ। ਆਖੋ ਸਤਨਾਮ, ਠੀਕ ਠਾਕ ਹੋ ਜੇ। ਉਹਨੇ ਸ਼ੁਰੂ ਕਰਤਾ ਉਸੇ ਤਰ੍ਹਾਂ ਜੋਤ ਦੇ ਘਿਓ ਦੀ ਹਾਜ਼ਰੀ ਲਾਉਣੀ ਸ਼ਰਧਾ ਨਾਲ, ਇਧਰ ਦੋ ਸੁਖਮਨੀ ਸਾਹਿਬ ਦੇਗ ਲੈ ਕੇ ਅਰਦਾਸ ਰੋਜ਼ ਉਹ ਮਾਤਾ ਦੀ ਜਿਹਦਾ ਆਪਰੇਸ਼ਨ ਸੀ। ਬਾਕੀ ਮੈਂ ਅੱਧਾ ਮਿੰਟ ਬੋਲ ਜਾਵਾਂ। ਬਾਬਾ ਜੀ ਦੇ ਘਰ 'ਚ ਇੰਨੀ ਸ਼ਰਧਾ ਰੱਖਿਓ, ਇਹ ਚੀਜ਼ਾਂ ਤੇ ਕਿੰਤੂ ਪਰੰਤੂ ਨਾ ਕਰਿਓ ਜੋਤ ਤੇ। ਮੈਂ ਖੁਦ ਮਹਾਂਪੁਰਸ਼ਾਂ ਤੋਂ ਸੁਣਿਆ, ਜੁੜੇ ਹੋਇਆਂ ਤੋਂ, ਕਹਿੰਦੇ ਬਾਬਾ ਦੀਪ ਸਿੰਘ ਦੇ ਦਰ ਤੇ, ਸ਼ਹੀਦ ਸਿੰਘਾਂ ਦੇ ਦਰ ਤੇ ਜਿਹੜੀ ਜੋਤ ਵੀ ਜਗਦੀ ਹੋਵੇ, ਉਹਦੇ ਆਸੇ-ਪਾਸੇ ਵੀ ਸ਼ਹੀਦੀ ਫੌਜਾਂ ਦਾ ਪਹਿਰਾ ਹੁੰਦਾ। ਇਹ ਪਹਿਰਾ ਹੁੰਦਾ ਜੀ, ਉਹ ਪਹਿਰਾ ਕੰਮ ਕਰਦਾ। ਦੂਜਾ ਮੈਨੂੰ ਦੱਸਿਆ ਸੀ ਮਹਾਂਪੁਰਸ਼ਾਂ ਨੇ, ਇੱਕ ਜੋਤ ਦੇ ਕੋਲ ਗੁਪਤ ਰੂਹਾਂ ਸ਼ਹੀਦੀ ਉਹਨਾਂ ਦਾ ਪਹਿਰਾ ਹੁੰਦਾ, ਕੰਮ ਉਹ ਕਰਦੀਆਂ। ਦੂਜਾ ਮੈਨੂੰ ਦੱਸਿਆ ਸੀ, ਕਹਿੰਦੇ ਨਿਸ਼ਾਨ ਸਾਹਿਬ ਨੂੰ ਨਮਸਕਾਰ ਜ਼ਰੂਰ ਕਰਿਆ ਕਰ। ਮੈਨੂੰ ਕਿਹਾ ਨਿਸ਼ਾਨ ਸਾਹਿਬ ਕੋਲ ਜਾ ਕੇ ਨਾ ਕੋਈ ਕਿੰਤੂ ਕਰੇ ਕੋਈ ਗੱਲ ਨਹੀਂ, ਮੱਥਾ ਟੇਕਿਆ ਕਰ। ਮੈਂ ਕਿਹਾ ਯੋ ਕਿਉਂ? ਕਹਿੰਦੇ ਜਿੱਥੇ ਨਿਸ਼ਾਨ ਸਾਹਿਬ ਲੱਗਾ ਹੋਵੇ ਗੁਰੂ ਘਰ ਵਿੱਚ, ਉੱਥੇ ਵੀ ਸ਼ਹੀਦੀ ਫੌਜਾਂ ਦਾ ਗੁਪਤ ਪਹਿਰਾ ਹੁੰਦਾ। ਜੈਕਾਰਾ ਦਿਓ ਗੱਜ ਕੇ ਪਿਆਰ ਦੇ। ਇਹ ਚੀਜ਼ਾਂ ਸੰਗਤ ਚੋਂ ਲੱਭਣਗੀਆਂ, ਬਾਹਰੋਂ ਨਹੀਂ ਲੱਭਣੀਆਂ। ਦਾਸ ਦਾ ਕੋਈ ਹੋਰ ਮਤਲਬ ਨਹੀਂ।
ਸ਼ਰਧਾ ਸਿੱਖੀ ਦਾ ਮੁੱਢ ਹੈ, ਮੁੱਢ। ਆਖੋ ਸਤਨਾਮ। ਜੇ ਸ਼ਰਧਾ ਹੀ ਨਹੀਂ ਤੇ ਕੁਝ ਵੀ ਨਹੀਂ। ਸ਼ਰਧਾ ਰੱਖੋ ਜੋਤ ਤੇ, ਸ਼ਰਧਾ ਰੱਖੋ ਨਿਸ਼ਾਨ ਸਾਹਿਬਾਂ ਨੂੰ ਨਮਸਕਾਰ ਕਰਨ ਤੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਚਲੋ, ਉਹ ਮਾਤਾ ਹਾਜ਼ਰੀ ਲਾਂਦੀ ਰਹੀ। ਇਹ ਮੈਨੂੰ ਡਾਕਟਰ ਭਜਨ ਸੁਣਾ ਰਿਹਾ ਵੀ ਮੈਂ ਬਾਹਰੋਂ ਆਇਆ, ਅਗਲੇ ਦਿਨ ਬੁਲਾ ਲਿਆ, ਇਸ ਤਰ੍ਹਾਂ ਇਸ ਤਰ੍ਹਾਂ ਐਕਸਰੇ ਦੁਬਾਰਾ ਕਰਾ ਕੇ ਤੇ ਆ ਜਾਓ, ਤੁਹਾਡਾ ਕੱਲ ਆਪਰੇਸ਼ਨ ਹੈ। ਇਹ ਡਾਕਟਰ ਸੁਣਾ ਰਿਹਾ ਕਿ ਸਾਡੀ ਥਿਊਰੀ ਹੈ ਕਿ ਜੇ ਆਪਰੇਸ਼ਨ ਜਦੋਂ ਵੀ ਕਰਨਾ ਹੋਵੇ ਦੁਬਾਰਾ ਐਕਸਰੇ ਕਰਾਉਂਦੇ ਆ ਵੀ ਗਿਲਟੀ ਵੱਡੀ ਹੋਈ ਹੈ ਕਿ ਛੋਟੀ ਹੋਈ ਹੈ ਕਿ ਆਪਣੀ ਜਗ੍ਹਾ ਤੋਂ ਹਿਲ ਜੁਲ ਗਈ ਹੈ, ਉਹ ਹਿਸਾਬ ਨਾਲ ਕਰਨਾ ਹੁੰਦਾ ਆਪਰੇਸ਼ਨ। ਕਹਿੰਦੇ ਅਸੀਂ ਇਹ ਦੁਬਾਰਾ ਐਕਸਰੇ ਕਰਾ ਕੇ ਬੁਲਾ ਲਿਆ। ਕਹਿੰਦੇ ਮਾਤਾ ਸਟ੍ਰੈਚਰ ਤੇ ਬਹਿ ਗਈ, ਲੰਮੇ ਪੈ ਗਈ। ਹੁਣ ਲੈ ਚੱਲੇ ਆਪਰੇਸ਼ਨ ਲਈ। ਇੱਕ ਡਾਕਟਰ ਪਰਮਜੀਤ ਸਿੰਘ ਰਾਣਾ ਸੁਣਾ ਰਿਹਾ ਬਚਨ। ਕਹਿੰਦੇ ਜਦੋਂ ਉਹ ਸਾਡੀ ਇੱਕ ਥਿਊਰੀ ਹੈ ਵੀ ਐਕਸਰੇ ਦੁਬਾਰਾ ਵੇਖਣਾ ਨਵਾਂ ਕਰਾ ਕੇ। ਕਹਿੰਦੇ ਜਦੋਂ ਮੈਂ ਐਕਸਰੇ ਵੇਖਿਆ ਜਿਹੜਾ ਕਰਾਇਆ ਮਾਤਾ ਨੇ, ਕਦੀ ਮੈਂ ਉਲਟਾ ਕਰਾਂ ਕਦੀ ਸਿੱਧਾ ਕਰਾਂ, ਗਿਲਟੀ ਨਜ਼ਰ ਹੀ ਨਾ ਆਵੇ ਵਿੱਚ। ਆਖੋ ਸਤਨਾਮ। ਅਸੀਂ ਕਹਿੰਦੇ ਘੰਟਾ ਰੋਕ ਕੇ ਦੁਬਾਰਾ ਐਕਸਰੇ ਕਰਾਇਆ, ਵੀ ਪਤਾ ਨਹੀਂ ਗਲਤ ਹੋ ਗਿਆ। ਜਿਹੜਾ ਦੁਬਾਰਾ ਕਰਾਇਆ ਉਹਦੇ 'ਚ ਵੀ ਗਿਲਟੀ ਨਾ ਆਵੇ। ਕਹਿੰਦੇ ਮੈਂ ਮਾਤਾ ਨੂੰ ਕਿਹਾ 15 ਦਿਨ ਪਹਿਲੇ ਜਿਹੜਾ ਐਕਸਰੇ ਕਰਾਇਆ ਲਿਆਂਦਾ ਨਾਲ? ਕਹਿੰਦੀ ਹਾਂ। ਉਹ ਸਟ੍ਰੈਚਰ ਦੇ ਉੱਤੇ ਨਿੱਕੀ ਜਿਹੀ ਕੁੰਡੀ ਸੀ ਲੋਹੇ ਦੀ ਤੇ ਉਹਦੇ ਨਾਲ ਲਿਫਾਫਾ ਟੰਗਿਆ ਸੀ। ਉਹ ਕਹਿੰਦੇ ਮੈਂ ਉਹਦੇ ਚੋਂ ਪੁਰਾਣਾ ਐਕਸਰੇ ਵੇਖਿਆ ਤੇ ਉਹਦੇ 'ਚ ਗਿਲਟੀ ਹੈਗੀ ਹੈ, ਨਵਿਆਂ 'ਚ ਹੈ ਨਹੀਂ। ਕਹਿੰਦੇ ਮੈਂ ਮਾਤਾ ਨੂੰ ਸਟ੍ਰੈਚਰ ਤੇ ਲੰਮੇ ਪਿਆ ਪਿਆ ਕਿਹਾ ਵੀ ਮਾਤਾ ਜੀ ਕੀ ਕਰਦੇ ਰਹੇ ਹੋ, ਮੈਂ 15 ਦਿਨ ਬਾਹਰ ਗਿਆ, ਕੀ ਕਰਦੇ ਰਹੇ ਹੋ? ਉਹ ਕਹਿੰਦੀ ਪੁੱਤਰ ਮੈਨੂੰ ਕੋਈ ਗੁਰਮੁਖ ਸਹੇਲੀ ਮਿਲੀ ਸੀ, ਉਹਨੇ ਕਿਹਾ ਸੀ 2 ਪਾਠ ਸੁਖਮਨੀ ਸਾਹਿਬ, ਜੋਤ ਦੀ ਹਾਜ਼ਰੀ ਸ਼ਰਧਾ ਨਾਲ ਤੇ ਰੋਜ਼ ਕੜਾਹ ਪ੍ਰਸ਼ਾਦ ਕਰਾ ਕੇ ਅਰਦਾਸ ਕਰੀ ਜਾਓ, ਤੇ ਅਰਦਾਸ 'ਚ ਕਹਿਣਾ Baba deep singh ji ਆਪਰੇਸ਼ਨ ਠੀਕ ਠਾਕ ਹੋ ਜੇ। ਆਖੋ ਸਤਨਾਮ। ਆਪਰੇਸ਼ਨ ਠੀਕ ਠਾਕ ਹੋ ਜੇ। ਇਹੋ ਜਿਹੇ ਡਾਕਟਰ ਚਾਹੀਦੇ ਆ। ਜੇ ਉਹ ਡਾਕਟਰ ਚਾਹੁੰਦਾ ਦੁਬਾਰਾ ਕਾਰਵਾਈ ਪਾ ਕੇ ਆਪਣੀ ਮਾਇਆ ਬਣਾ ਸਕਦਾ ਸੀ। ਆਖੋ ਸਤਨਾਮ। ਪਰ ਸੱਚ ਸੀ, ਉਹਨੇ ਕਹਿਤਾ ਮਾਤਾ ਬਾਬਾ ਜੀ ਤੇਰੇ ਤੇ ਜ਼ਿਆਦਾ ਹੀ ਦਿਆਲੂ ਹੋ ਗਏ। ਆਖੋ ਸਤਨਾਮ। ਬਾਬਾ ਦੀਪ ਸਿੰਘ ਤੇਰੇ ਤੇ ਜ਼ਿਆਦਾ ਹੀ ਦਿਆਲੂ ਹੋ ਗਏ। ਕਹਿੰਦੀ ਕੀ ਹੋਇਆ? ਉਹ ਲੰਮੇ ਪੈ ਵੀ ਮਾਤਾ ਤੇਰਾ ਆਪਰੇਸ਼ਨ ਨਹੀਂ ਹੋਣਾ। ਉਹ ਘਬਰਾ ਗਈ ਵੀ ਹੁਣ ਅੱਜ ਕੀ ਪ੍ਰੋਬਲਮ ਆ ਗਈ। ਮਾਤਾ ਬਾਬਾ ਦੀਪ ਸਿੰਘ ਤੇਰੇ ਤੇ ਜ਼ਿਆਦਾ ਹੀ ਪ੍ਰਸੰਨ ਹੋ ਗਏ ਐ, ਤੂੰ ਅਰਦਾਸ ਕਰਦੀ ਰਹੀ 15 ਦਿਨ ਆਪਰੇਸ਼ਨ ਠੀਕ ਠਾਕ ਹੋ ਜੇ, ਬਾਬਾ ਦੀਪ ਸਿੰਘ ਜ਼ਿਆਦਾ ਦਿਆਲੂ ਹੋ ਗਏ। ਬਾਬਾ ਦੀਪ ਸਿੰਘ ਕਹਿੰਦੇ ਹੋਣ ਹੀ ਨਹੀਂ ਦੇਣਾ।
ਬੋਲੇ ਸੋ ਸਤਿ ਸ੍ਰੀ ਅਕਾਲ।
ਅਕਾਊਂਟੈਂਟ ਨੂੰ ਇਸ਼ਾਰਾ ਕੀਤਾ, 10,000 ਲਿਆਓ। ਇਹੋ ਜਿਹੇ ਡਾਕਟਰ ਨਹੀਂ ਜੇ ਲੱਭਦੇ। ਉਹ 10,000 ਆਇਆ, ਮਾਤਾ ਜੀ ਦੇ ਤਲੀ ਤੇ ਰੱਖਿਆ। ਮਾਤਾ ਜੀ, ਇਹ ਬਾਬਾ ਜੀ ਜਾਣਨ, ਉਹਨਾਂ ਦੀ ਲੀਲਾ ਜਾਣੇ, ਜਿਹੜੀ 15 ਦਿਨ ਦਵਾਈ ਖਾਂਦੇ ਰਹੇ ਹੋ, ਜਿਹੜੀ ਸੁਖਮਨੀ ਸਾਹਿਬ ਦੀ ਹਾਜ਼ਰੀ ਲਾਉਂਦੇ ਰਹੇ ਹੋ, ਜੋਤ ਦੀ ਹਾਜ਼ਰੀ, ਅਰਦਾਸ ਦੀ ਹਾਜ਼ਰੀ ਲਾਉਂਦੇ ਰਹੇ ਹੋ ਦੇਗ ਲੈ ਕੇ, ਉਹ ਸਾਰੀ ਗਿਲਟੀ ਅੰਦਰ ਹੀ ਘੁਲ ਗਈ। ਆਖੋ ਸਤਨਾਮ। ਤੁਹਾਡੇ ਆਪਰੇਸ਼ਨ ਦੀ ਲੋੜ ਨਹੀਂ, ਬਾਬਾ ਜੀ ਜ਼ਿਆਦਾ ਦਿਆਲੂ ਹੋ ਗਏ। ਤੁਸੀਂ ਅਰਦਾਸ ਕਰਦੇ ਰਹੇ, ਆਪਰੇਸ਼ਨ ਠੀਕ ਠਾਕ ਹੋ ਜੇ। ਬਾਬਾ ਜੀ ਦੀ ਮੌਜ ਦੀ ਕਿਆ ਗੱਲ ਹੈ। ਬਾਬਾ ਜੀ ਕਹਿੰਦੇ ਹੋਣ ਹੀ ਨਹੀਂ ਦੇਣਾ। ਇੱਕ ਜੈਕਾਰਾ ਬੁਲਾਓ ਸਾਰੀ ਸੰਗਤ ਗੱਜ ਕੇ।
ਸਤਿ ਸ੍ਰੀ ਅਕਾਲ।
ਅਰਦਾਸ 'ਚ ਇੰਨੀ ਤਾਕਤ ਹੈ। ਅੱਜ ਤੁਸੀਂ ਭਾਈ ਨਰਿੰਦਰ ਸਿੰਘ ਜੀ, ਜਿਨ੍ਹਾਂ ਕੋਲ ਸਟੇਜ ਦੀ ਡਿਊਟੀ ਹੁੰਦੀ ਹੈ, ਉਹਨਾਂ ਕੋਲੋਂ ਕਿੰਨੇ ਬਚਨ ਸੁਣੇ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਬਾਰੇ, ਚੁਪਹਿਰੇ ਦੀ ਵਡਿਆਈ, ਚੁਪਹਿਰੇ ਦੀ ਮਹਾਨਤਾ। ਔਰ ਵੇਖੋ ਵਾੜ ਲੱਗੀ ਰਵੇ, ਇੱਥੇ ਮਹੀਨੇ 'ਚ ਇੱਕ ਐਤਵਾਰ ਹੈ, ਚਾਟੀਵਿੰਡ ਚੌਂਕ ਚਾਰੇ ਐਤਵਾਰ Chaupara. ਹੁਣ ਮੈਂ ਜਦੋਂ ਆਇਆ ਨਾ ਅੰਮ੍ਰਿਤਸਰੋਂ, ਤਕਰੀਬਨ 1.5 ਲੱਖ ਬੰਦਾ Chaupara ਕੱਟ ਰਿਹਾ ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀਵਿੰਡ ਚੌਂਕ। ਤੇ 1.5 ਲੱਖ ਚੋਂ 25,000 ਬੰਦਾ ਖਲੋ ਕੇ Chaupara ਕੱਟ ਰਿਹਾ। ਜੈਕਾਰਾ ਦਿਓ ਪਿਆਰ ਦੇ ਨਾਲ। ਖਲੋ ਕੇ, ਜਗ੍ਹਾ ਹੀ ਨਹੀਂ ਪੈਣ ਦੀ।
ਸਤਿ ਸ੍ਰੀ ਅਕਾਲ।
ਇੱਕ ਤਿਲ ਸੁੱਟਣ ਦੀ ਜਗ੍ਹਾ ਨਹੀਂ। ਇੰਨੀ ਬਾਬਾ ਜੀ ਕਿਰਪਾ ਕਰ ਰਹੇ ਆ, ਬਾਬਾ ਜੀ ਵਰਤ ਰਹੇ। ਇਹ ਮੈਂ ਗੁਰੂ ਦੀ ਹਜ਼ੂਰੀ 'ਚ ਬੋਲ ਰਿਹਾ, ਕੋਈ ਕੋਲੋਂ ਨਹੀਂ। ਕੱਲ ਮੈਂ ਭਲਾਈ ਕੇ ਅੰਦਰ ਸਾਂ, ਜੈਪੁਰ ਤੋਂ ਸੰਗਤ ਆਈ, 8-9 ਸਰੀਰ ਜੈਪੁਰ ਤੋਂ। ਚਾਹ ਪਾਣੀ ਛਕਾਇਆ। ਮੈਂ ਕਿਹਾ ਕਿਵੇਂ ਆਏ? ਕਹਿੰਦੇ ਬਾਬਾ ਦੀਪ ਸਿੰਘ ਦੇ ਦਰ ਤੇ 5 ਚੁਪਹਿਰੇ ਕੱਟੇ ਸੀ, ਬਾਬਾ ਜੀ ਨੇ ਕੰਮ ਫਤਿਹ ਕਰਤਾ, ਜਿਹੜਾ ਦੁੱਖ ਸੀ ਖਤਮ ਹੋ ਗਿਆ। ਅੱਜ 6ਵਾਂ Chaupara ਸਾਰੇ ਕੱਟਣ ਆਏ ਆ ਸ਼ੁਕਰਾਨੇ ਦਾ। ਉਸ ਤੋਂ ਬਾਅਦ ਜੋਧਪੁਰ ਤੋਂ 5-6 ਸਰੀਰ ਆਏ। ਮੈਂ ਕਿਹਾ ਕਿੱਧਰ ਆਏ? ਕਹਿੰਦੇ Chaupara. ਐਡਾ ਮਨ ਖੁਸ਼। ਮੈਂ ਕਿਹਾ ਬਾਬਾ ਦੀਪ ਸਿੰਘ ਕਿੱਥੇ ਕਮਾਈਆਂ ਕੀਤੀਆਂ ਜੇ, ਜਿਹੜਾ ਜਿਹੜਾ ਵੀ ਤੁਹਾਡੇ ਦਰ ਤੇ ਚੁਪਹਿਰੇ ਕੱਟ ਕੇ ਅਰਦਾਸਾਂ ਕਰਦਾ, ਇੰਜ ਲੱਗਦਾ ਬਾਬਾ ਜੀ ਆਸਣ ਤੋਂ ਉੱਠ ਕੇ ਉਹਦੇ ਘਰ ਜਾ ਕੇ ਇੱਕ ਇੱਕ ਦਾ ਕਾਰਜ ਆਪ ਸਵਾਰਦੇ। ਜੈਕਾਰਾ ਦਿਓ ਗੱਜ ਕੇ ਪਿਆਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਰਧਾ ਦੀ ਲੋੜ ਹੈ। ਇਹ ਪੰਕਤੀਆਂ ਪ੍ਰਤੱਖ ਸਾਹਮਣੇ ਨਜ਼ਰ ਆਉਂਦੀ ਹੈ। ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਜਿਵੇਂ ਬਾਜਾਂ ਵਾਲੇ ਨੇ ਕੁੰਜੀਆਂ ਦੇਤੀਆਂ Baba deep singh ji ਨੂੰ, ਜਿਹਦੀ ਮਰਜ਼ੀ ਝੋਲੀ ਭਰ ਦਿਓ, ਗੱਜ ਕੇ ਆਖੋ ਸਤਨਾਮ।
ਕੁੰਜੀ।
ਆਓ ਜੀ, ਸਮਾਪਤੀ ਹੈ। ਕੁਝ ਸੱਜਣਾ ਦਾ ਵਿਚਾਰ ਅਰਦਾਸ ਕਰਨੀ ਚਾਹੀਦੀ, ਕਈਆਂ ਦਾ ਨਹੀਂ। ਅਰਦਾਸ ਕਰੋ, ਕੰਮ ਜਾਇਜ਼ ਹੋਵੇ, ਨਜਾਇਜ਼ ਨਾ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ। ਮਗਰ।